ਪਹਿਲਾਂ ਤਾਂ ਮੈਂ ਨਿਖੇਧੀ ਕਰਦਾ ਜੀ ਕਿ ਇਹ ਜਿਹੜਾ ਅੱਤਵਾਦ ਫੈਲਿਆ ਹੋਇਆ ਵਾ, ਇਹਨੇ ਦੇਸ਼ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ। ਇਹਦੇ ਪਿੱਛੇ ਜਿਹੜਾ ਪਾਕਿਸਤਾਨ ਦਾ ਹੱਥ ਹੈ। ਅਸੀਂ ਭਾਰਤ ਦੇ ਦੇਸ਼ ਵਾਸੀਆਂ ਦੇ ਨਾਲ, ਫੌਜ ਦੇ ਨਾਲ ਖੜੇ ਹਾਂ। ਕਿਤੇ ਵੀ ਸਾਡੀ ਲੋੜ ਪਵੇ, ਅਸੀਂ ਹਾਜ਼ਰ ਹਾਂ, ਫੌਜ ਦੀ ਮਦਦ ਕਰਨ ਵਾਸਤੇ ਹਾਜ਼ਰ ਹਾਂ, ਜੰਗ ਦੇ ਮੈਦਾਨ ਵਿੱਚ ਕੁੱਦਣ ਨੂੰ ਹਾਜ਼ਰ ਹਾਂ। ਜੇਕਰ ਸਾਡੀ ਕੋਈ ਡਿਊਟੀ ਲੱਗਦੀ ਹੈ ਸਰਕਾਰ ਵੱਲੋਂ, ਅਸੀਂ ਉਹ ਤਨਦੇਹੀ ਨਾਲ ਨਿਭਾਵਾਂਗੇ। ਮੈਂ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਇਹ ਪਾਕਿਸਤਾਨੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਡਰਨ ਦੀ ਕੋਈ ਲੋੜ ਨਹੀਂ। ਭਾਰਤ ਮੂੰਹ ਤੋੜ ਜਵਾਬ ਦੇਣ ਜਾਣਦਾ ਵਾ ਤੇ ਜਿਹੜੀ ਜਨਤਾ ਵਾ ਉਹ ਭਾਰਤ ਦੇ ਨਾਲ। ਨਿਖੇਧੀ ਕਰਦਾ ਕਿ ਜਿਹੜਾ ਬਲਖਾੜ ਚ ਆਣ ਕੇ ਪਾਕਿਸਤਾਨ ਇਹ ਕੋਝੀਆਂ ਹਰਕਤਾਂ ਸਿਵਲ ਸਿਵਲੀਅਨ ਤੇ ਕਰਨ ਲੱਗ ਪਿਆ। ਇਹਨਾਂ 'ਚ ਜੇ ਹਿੰਮਤ ਆ ਤੇ ਚੰਗੀ ਤਰ੍ਹਾਂ ਇੱਕ ਦੂਜੇ ਨਾਲ ਗੋਲਾਬਾਰੀ ਹੋ ਕੇ ਨਜਿੱਠ ਹੀ ਲੈਣ। ਆ ਕੋਝੀਆਂ ਜਿਹੜੀਆਂ ਗੁੱਝੀਆਂ ਹਰਕਤਾਂ ਕਰਦੇ, ਇਹ ਤੋਂ ਬਾਜ ਆਉਣ।
ਹਾਂਜੀ ਲਾਲੀ ਜੀ, ਅੱਜ ਜੋ ਦੇਸ਼ ਦੇ ਹਾਲਾਤ ਬਣੇ ਹੋਏ ਨੇ ਕਿ ਜਿਸ ਤਰ੍ਹਾਂ ਆ ਪਿੱਛੇ ਜੇ ਅ, ਜੰਮੂ ਕਸ਼ਮੀਰ ਦੇ ਵਿੱਚ ਅ, ਪਹਿਲਗਾਮ ਦੇ ਵਿੱਚ ਇੱਕ ਹ- ਵੱਡਾ ਹਮਲਾ ਹੋਇਆ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਨਿਖੇਧੀ ਕਰਦਾ ਜੀ ਕਿ ਇਹ ਜਿਹੜਾ ਅੱਤਵਾਦ ਫੈਲਿਆ ਹੋਇਆ ਵਾ, ਇਹਨੇ ਦੇਸ਼ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ। ਇਹਦੇ ਪਿੱਛੇ ਜਿਹੜਾ ਪਾਕਿਸਤਾਨ ਦਾ ਹੱਥ ਆ। ਅੱਜ ਅਸੀਂ ਭਾਰਤ ਦੇ ਦੇਸ਼ ਵਾਸੀਆਂ ਦੇ ਨਾਲ, ਫੌਜ ਦੇ ਨਾਲ ਖੜੇ ਹਾਂ। ਕਿਤੇ ਵੀ ਸਾਡੀ ਲੋੜ ਪਵੇ, ਅਸੀਂ ਹਾਜ਼ਰ ਹਾਂ, ਫੌਜ ਦੀ ਮਦਦ ਕਰਨ ਵਾਸਤੇ ਹਾਜ਼ਰ ਹਾਂ, ਜੰਗ ਦੇ ਮੈਦਾਨ ਵਿੱਚ ਕੁੱਦਣ ਨੂੰ ਹਾਜ਼ਰ ਹਾਂ। ਜੇਕਰ ਸਾਡੀ ਕੋਈ ਡਿਊਟੀ ਲੱਗਦੀ ਹੈ ਸਰਕਾਰ ਵੱਲੋਂ, ਅਸੀਂ ਉਹ ਤਨਦੇਹੀ ਨਾਲ ਨਿਭਾਵਾਂਗੇ।
ਸਰਹੱਦੀ ਜ਼ਿਲ੍ਹੇ ਦੇ ਵਿੱਚ ਆਪਾਂ ਬੈਠੇ ਆ, ਮਤਲਬ ਬਾਰਡਰ ਦੇ ਬਿਲਕੁਲ ਕੰਢੇ ਤੇ, ਕੀ ਮਤਲਬ ਲੋਕਾਂ ਨੂੰ ਕਿਹੜੀ ਉਹ ਅਪੀਲ ਕਰਨੀ ਚਾਹੁੰਦੇ ਤੁਸੀਂ ਇਸ ਟਾਈਮ?
ਮੈਂ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਇਹ ਪਾਕਿਸਤਾਨੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਡਰਨ ਦੀ ਕੋਈ ਲੋੜ ਨਹੀਂ। ਭਾਰਤ ਮੂੰਹ ਤੋੜ ਜਵਾਬ ਦੇਣ ਜਾਣਦਾ ਵਾ ਤੇ ਜਿਹੜੀ ਜਨਤਾ ਵਾ ਉਹ ਭਾਰਤ ਦੇ ਨਾਲ ਖੜੀ ਹੈ।
ਰਾਤ ਦਾ ਇੱਕ ਭਾਰਤ ਫੌਜ ਨੇ ਸਰਜੀਕਲ ਜਿਹੜਾ ਸਟ੍ਰਾਈਕ ਕੀਤਾ ਹੋਇਆ ਹੈ, ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਆ ਉਹਨੇ ਦਹਿਸ਼ਤ ਦੇ ਵਿੱਚ ਆਣ ਕੇ ਅ, ਕਸ਼ਮੀਰ ਦੇ ਇੱਕ ਧਾਰਮਿਕ ਅਦਾਰੇ ਗੁਰਦੁਆਰਾ ਸਾਹਿਬ ਤੇ ਹਮਲਾ ਕਰ ਦਿੱਤਾ ਹੈ, ਜਿੱਥੇ ਅ, ਕੁਝ ਵਿਅਕਤੀ ਮਾਰੇ ਵੀ ਗਏ ਨੇ। ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਦੀ ਨਿਖੇਧੀ ਕਰਦਾ ਕਿ ਜਿਹੜਾ ਬਲਖਾੜ ਚ ਆਣ ਕੇ ਪਾਕਿਸਤਾਨ ਇਹ ਕੋਝੀਆਂ ਹਰਕਤਾਂ ਸਿਵਲ ਸਿਵਲੀਅਨ ਤੇ ਕਰਨ ਲੱਗ ਪਿਆ। ਇਹਨਾਂ 'ਚ ਜੇ ਹਿੰਮਤ ਆ ਤੇ ਚੰਗੀ ਤਰ੍ਹਾਂ ਇੱਕ ਦੂਜੇ ਨਾਲ ਗੋਲਾਬਾਰੀ ਹੋ ਕੇ ਨਜਿੱਠ ਹੀ ਲੈਣ। ਆ ਕੋਝੀਆਂ ਜਿਹੜੀਆਂ ਗੁੱਝੀਆਂ ਹਰਕਤਾਂ ਕਰਦੇ, ਇਹ ਤੋਂ ਬਾਜ ਆਉਣ।
ਕੀ ਲੋੜ ਪੈਣ ਤੇ ਪੰਜਾਬੀ ਫੌਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜਨਗੇ?
ਮੈਂ ਪੰਜਾਬ ਦੇ ਰੈਜੀਮੈਂਟ ਨੂੰ, ਪੰਜਾਬ ਦੇ ਫੌਜ ਨੂੰ, ਹਿੰਦੁਸਤਾਨ ਦੀ ਫੌਜ ਨੂੰ ਸਲਾਮ ਕਰਦਾ ਕਿ ਅੱਜ ਜਿੰਨਾ ਇਹਨਾਂ 'ਚ ਉਤਸ਼ਾਹ ਵਾ, ਚਾਹੇ ਉਹ ਕਿਸ ਤਰ੍ਹਾਂ ਦੀ ਵੀ ਜੰਗ ਹੋਵੇ, ਚਾਹੇ ਉਹ ਨਿੱਜੀ ਜੰਗ ਹੋਵੇ ਤੇ ਚਾਹੇ ਉਹ ਪਾਕਿਸਤਾਨ ਨਾਲ ਹੋਵੇ, ਫੌਜ ਹਰ ਲੜਾਈ ਲੜਨ ਨੂੰ ਤਿਆਰ ਆ ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਧੰਨਵਾਦ।